ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਨਵਾਂ ਲੰਗਿਆਣਾ। ਨਵਾਂ ਲੰਗਿਆਣਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਦੋ ਲੰਗਿਆਣੇ ਆਉਂਦੇ ਆ, ਇੱਕ ਪੁਰਾਣਾ ਲੰਗਿਆਣਾ ਤੇ ਇੱਕ ਨਵਾਂ ਲੰਗਿਆਣਾ। ਆਪਾਂ ਨਵੇਂ ਲੰਗਿਆਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆਪਾਂ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦਾ ਘਰ ਆ ਜਿਹੜਾ ਮਿੱਤਰੋ ਸੜਕ ਦੇ ਉੱਤੇ ਹੀ ਆ ਬਿਲਕੁਲ। ਬਾਈ ਤੁਸੀਂ ਫੋਨ ਲਾ ਲਿਓ, ਰਾਬਤਾ ਕਾਇਮ ਨੰਬਰ ਤੇ ਕਰ ਲਿਆ ਜੇ ਬਾਈ ਹੁਣਾਂ ਨਾਲ। ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਚਲਾਵਾਂਗੇ, ਲਿਖਾਵਾਂਗੇ ਵੀ, ਸਾਰੀ ਜਾਣਕਾਰੀ ਲੈ ਕੇ ਦਵਾਂਗੇ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਹਿਲਾਂ ਡਿਟੇਲ ਜਾਣਦੇ ਹਾਂ ਆਪਾਂ ਭਰਾ ਤੋਂ, ਫਿਰ ਅਗਲੀ ਕਾਰਵਾਈ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਸੇਤਾ ਦੇ ਪਰਿਵਾਰ ਵੀਰੇ, ਸੇਤਾ ਦੇ ਪਰਿਵਾਰ ਮੈਂ ਕਿਹਾ ਬਾਈ
ਸਿਹਤਾਂ ਵੀ ਠੀਕ ਆ, ਪਰਿਵਾਰ ਵੀ ਠੀਕ ਆ, ਵਧੀਆ, ਕਿਰਪਾ ਪਰਮਾਤਮਾ ਦੀ ਵੀਰ ਜੀ।
ਚਲੋ ਸ਼ੁਕਰ ਆ ਬਾਈ। ਆਪਣਾ ਨਾਮ ਦੱਸ ਦਈਏ ਬਾਈ ਜੀ ਇੱਕ ਵਾਰ।
ਨਾਮ ਨਿਰਮਲਜੀਤ ਸਿੰਘ ਆ ਵੀਰ ਜੀ।
ਨਿਰਮਲ ਜੀ। ਨਿਰਮਲ ਬਾਈ, ਘਰ ਕਿੱਥੇ ਜੇ ਆ ਗਿਆ ਆਪਣਾ ਬਾਈ?
ਘਰ ਆਪਣਾ ਲੰਗਿਆਣਾ ਨਵਾਂ ਮੇਨ ਰੋਡ ਤੇ ਬ੍ਰਦਰ, ਬਿਲਕੁਲ ਪੰਜਾਬ ਗ੍ਰਾਮੀਣ ਬੈਂਕ ਦੇ ਬਿਲਕੁਲ ਸਾਹਮਣੇ ਆ,
ਪੰਜਾਬ ਗ੍ਰਾਮੀਣ ਬੈਂਕ ਆ ਜਿਹੜੀ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣਾ।
ਬਿਲਕੁਲ ਸਾਹਮਣੇ।
ਠੀਕ ਆ ਬਾਈ।
ਹਾਂਜੀ
ਅੱਛਾ ਨਿਰਮਲ ਬਾਈ, ਆਪਾਂ ਇੱਕ ਮੈਂਹ ਵੇਚਣੀ ਆ ਹਨਾ ਜੀ, ਤੇ ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਸਰਾ ਸੂਆ ਵੀਰ ਜੀ।
ਠੀਕ ਹੈ ਵੀਰੇ। ਤੇ ਕਿੰਨੇ ਦਿਨ ਬਾਕੀ ਆ ਵੀਰੇ ਇਹਦੇ ਬਾਈ?
ਹਾਂ, ਬਸ ਪੰਜ ਛੇ ਦਿਨ ਬਾਕੀ ਬ੍ਰਦਰ ਇਹਦੇ।
ਛੇ ਪੰਜ ਛੇ ਦਿਨ ਲਊਗੀ।
ਹਾਂਜੀ,
ਦੁੱਧ ਕਿੰਨਾ ਕੁ ਨਿਰਮਲ ਬਾਈ ਆਪਾਂ ਚੋਇਆ ਹੋਇਆ ਇਹਦੇ ਥੱਲੋਂ?
ਦੁੱਧ ਵੈਸੇ ਤਾਂ ਬਾਰਾਂ ਤੋਂ ਉੱਪਰ ਹੀ ਚੋਇਆ ਹੋਇਆ, ਪਰ ਬਾਰਾਂ ਹੀ ਕਵਾਂਗੇ ਪਹਿਲੇ ਸੂਏ।
ਠੀਕ ਹੈ ਬਾਈ ਜੀ।
ਬਾਅਦ
ਅੱਛਾ, ਚੋਣ ਚਾਣ ਦੇ ਵਿੱਚ ਜਮਾਂ ਪੋਲੀ ਪਾਲੀ ਆ ਜੀ?
ਧਾਰ ਬਿਲਕੁਲ ਪੋਲੀ, ਤੁਸੀਂ ਥਣ ਆਪ ਖੁਦ ਦੇਖ ਸਕਦੇ ਹੈਗੇ ਹੋ, ਥਣ ਮੋਟੇ ਹੈਗੇ ਨੇ ਵੀਰ ਜੀ।
ਜੀ ਜੀ। ਅੱਛਾ ਨਿਰਮਲ ਬਾਈ, ਘਰੇ ਰੱਖਣ ਵਾਲੇ ਭਰਾ ਦੇ ਲਈ ਜੇ ਆਪਾਂ ਕਿਸੇ ਨੂੰ ਦੇ ਦਈਏ ਤਾਂ ਲਾਂਭਾ ਤਾਂ ਨਹੀਂ ਆਉਂਦਾ?
ਤੇ ਨਹੀਂ, ਬਿਲਕੁਲ ਨਹੀਂ ਲਾਂਭਾ ਵੀਰ ਜੀ, ਵੀਰ ਜੀ ਆਉਂਦਾ, ਕਿਉਂਕਿ ਇਹ ਵੀ ਤੁਹਾਨੂੰ ਪਤਾ ਪਸ਼ੂ ਥੋੜੇ ਵੱਧ ਗਏ ਕਰਕੇ ਤਾਂ ਵੇਚਣੀ ਪੈ ਰਹੀ ਆ।
ਠੀਕ ਹੈ ਜੀ,
ਬਾਕੀ ਮੈਂ ਪ੍ਰਾਈਵੇਟ ਜੌਬ ਤੇ ਕਰਕੇ ਵੀ ਥੋੜਾ ਔਖਾ ਹੋ ਜਾਂਦਾ।
ਠੀਕ ਹੈ, ਠੀਕ ਹੈ। ਹਾਂ, ਫਿਰ ਔਖਾ ਹੋ ਜਾਂਦਾ ਵੀਰੇ, ਸਹੀ ਗੱਲ ਆ ਬਾਈ।
ਹਾਂਜੀ ਹਾਂ,
ਅੱਛਾ ਇੱਕ ਗੱਲ ਹੈ ਨਿਰਮਲ ਬਾਈ, ਜਿਵੇਂ ਮੂਹਰਲਾ ਪਰਲਾ ਥਣ ਆ ਜਿਹੜਾ ਉਹ ਆ ਮੂਹਰਲੇ ਦੂਜੇ ਨਾਲੋਂ ਥੋੜਾ ਛੋਟਾ ਦਿਖਾਉਂਦੀ ਕਿ ਜਮਾਂਦਰੂ ਹੀ ਆ?
ਇਹ ਜਮਾਂਦਰੂ ਹੀ ਆ ਵੀਰ ਜੀ, ਬਣਤਰ 'ਚ ਹੀ ਬਣਿਆ ਹੋਇਆ ਇਹ।
ਮਤਲਬ ਸ਼ੁਰੂ ਤੋਂ ਹੀ ਐਂਡ ਤੋਂ ਜਦੋਂ ਲੈ ਕੇ ਪਹਿਲਾ ਸੂਆ ਦੂਜਾ ਸੂੰਦੀ ਆਈ ਉਦੋਂ ਤੋਂ ਲੈ ਕੇ ਹੈ,
ਹਾਂਜੀ ਹਾਂਜੀ, ਕੋਈ ਉਹਦਾ ਕੋਈ ਪ੍ਰੋਬਲਮ ਨਹੀਂ ਹੈਗੀ।
ਉਵੇਂ ਕੋਈ ਵੱਧ ਘੱਟ ਨਹੀਂਗਾ।
ਨਹੀਂ, ਉਹਦਾ ਕੋਈ ਵੱਧ ਘੱਟ ਨਹੀਂ ਹੈਗਾ ਵੀਰ ਜੀ।
ਠੀਕ ਆ ਵੱਡੇ ਬਾਈ।
ਹਾਂਜੀ ਹਾਂ,
ਅੱਛਾ, ਸਾਣ ਤੋਂ ਕ੍ਰਾਸ ਆ ਜਾਂ ਟੀਕਾ ਭਰਵਾਇਆ ਹੋਇਆ ਬਾਈ?
ਨਹੀਂ, ਇਹ ਸਾਹਣ ਤੋਂ ਕ੍ਰੋਸ ਆ ਵੀਰ ਜੀ।
ਸਾਣ ਤੋਂ ਕ੍ਰਾਸ ਆ।
ਹਾਂਜੀ
ਲੇਵਾ ਤਾਂ ਬਾਈ ਫਿਰ ਹਜੇ ਹੋਰ ਬਣਾ ਜੂਗੀ ਨਿਰਮਲ ਬਾਈ ਹਨਾ?
ਹਾਂਜੀ, ਬਣਾ ਸਕਦੀ ਹੈ ਵੀਰ ਜੀ, ਤੁਹਾਡੇ ਸਾਹਮਣੇ ਹੀ ਹੈ ਇਹ।
ਠੀਕ ਆ ਬਾਈ।
ਹਾਂਜੀ,
ਅੱਛਾ ਨਿਰਮਲ ਬਾਈ, ਰੇਟ ਕੀ ਰੱਖਿਆ ਆਪਾਂ ਇਹਦਾ ਜੀ?
ਰੇਟ ਇੱਕ ਚਾਲੀ ਰੱਖਿਆ ਵੀਰ ਜੀ ਆਪਾਂ ਇਹਦਾ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ।
ਹਾਂਜੀ, ਮਾਨਤਾਨ ਮੌਕੇ ਤੇ ਫੁੱਲ ਹੋ ਜਾਏਗਾ ਵੀਰ ਜੀ।
ਮਾਨਤਾਨ ਮੌਕੇ ਤੇ ਕੋਈ ਪਤਾ? ਠੀਕ ਹੈ ਬਾਈ। ਨਿਰਮਲ ਬਾਈ, ਨੰਬਰ ਕਿੰਨਾ ਆ ਗਿਆ ਆਪਣਾ ਬਾਈ
ਹਾਂਜੀ, ਨੰਬਰ ਆਈ ਅਠਾਨਵੇਂ ਇੱਕ ਛਿਆਲੀ ਅਠਵੰਜਾ ਅਠਵੰਜਾ ਇੱਕ, ਅਠਾਨਵੇਂ ਇੱਕ ਛਿਆਲੀ ਅਠਵੰਜਾ ਅਠਵੰਜਾ ਇੱਕ ਵੀਰ ਜੀ।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਬਾਈ।
ਹਾਂ ਹਾਂਜੀ,
ਤੋਰ ਦਿਓ ਨਿਰਮਲ ਬਾਈ, ਹੁਣ ਗੇੜਾ ਕਢਾ ਦਿਓ ਮਾੜਾ ਜਿਹਾ। ਲੈ ਮੈਂ ਤਾਂ ਸੂਣ ਵਾਲੀ ਆ ਕਰਮ ਵਾਲੀ, ਪੰਜ ਸੱਤ ਦਿਨ ਲਊਗੀ ਹਜੇ ਬਈ ਬਣਦੀ।
ਲੈ ਮਿੱਤਰੋ, ਇਹਨੇ ਤਿਆਰੀ ਕਰਦੀ ਕਰਾਉਂਦੀ ਨੇ, ਬਣਦੀ ਬਣਾਉਂਦੀ ਨੇ, ਹਜੇ ਦੋ ਚਾਰ ਦਿਨ ਕੱਢ ਜਾਣੇ ਆ। ਸੋਹਣੀ ਨਿਖਰ ਜੂਗੀ, ਸੋਹਣੀ ਤਿਆਰ ਹੋ ਜੂਗੀ। ਥਣ ਦੀ ਮਜ਼ਬੂਤੀ ਚੰਗੀ ਆ, ਥਣ ਦੇ ਸਾਈਜ਼ ਚੰਗੇ ਆ। ਥਣ ਜਿਹੜਾ ਤੁਹਾਨੂੰ ਮਗਰਲਾ ਜਿਹੜਾ ਦਸ ਮੂਰਲਾ ਸੌਰੀ ਉਹ ਦੱਸ ਹੀ ਦਿੱਤਾ ਬਾਈ ਨੇ ਵੀ ਪਹਿਲਾਂ ਜਮਾਂਦਰੂ ਤੋਂ ਹੀ ਛੋਟਾ ਇਹ ਕਈ ਮਹੀਆਂ ਦੇ ਵਿੱਚ ਹੁੰਦੀ ਆ। ਥਣ ਦੁੱਧ ਵਾਲਾ ਲੱਗਾ ਹੋਇਆ, ਬਾਡੀ ਸਟਰਕਚਰ ਮੈਂਹ ਦੇ ਵਿੱਚ ਜਿਹੜਾ ਕਮਾਲ ਆ, ਪੁੜੇ ਪਾੜੇ ਦੀ ਮੈਂਹ ਪੂਰੀ ਚੰਗੀ ਆ ਵੀਰੇ। ਸਿੰਗ ਵੀ ਗੋਲ ਆ, ਧੱਕ ਲੇਵੇ ਦੀ ਜੇ ਆਪਾਂ ਕਹਿ ਸਕਦੇ ਆ, ਜਿਵੇਂ ਬੇਮਲੂਮੀ ਜੀ ਗਾਂ ਨੂੰ ਰੱਖਦੀ, ਬਾਕੀ ਕੋਈ ਮੈਂਹ ਦੇ ਵਿੱਚ ਹੱਥ ਧਰਾ ਨਹੀਂ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂਹ ਆ ਮਿੱਤਰੋ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ। ਮੱਥੇ ਦੇ ਵਿੱਚ ਥੋੜਾ ਜਿਹਾ ਜ਼ਰੂਰ ਬੱਲ ਹੈਗਾ, ਬਾਕੀ ਮੈਂਹ ਸਾਰੀ ਵੀਰੇ ਕਾਲੀ ਆ, ਜਾਂ ਪੂਛ ਦੋ ਢਾਈ ਇੰਚ ਕਾਲੀ ਹੈ ਚਿੱਟੀ ਹੈਗੀ ਆ, ਹੋਰ ਮੈਂਹ ਸਾਰੀ ਜੈਡ ਬਲੈਕ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂਹ ਆ। ਬਾਰਾਂ ਕਿਲੋ ਦਾ ਜਿਹੜਾ ਰਿਕਾਰਡ ਦੁੱਧ ਦਾ ਆ ਜਾਂਦਾ ਕਰਮ ਵਾਲੀ ਦਾ, ਤੁਸੀਂ ਬਈ ਬਾਰਾਂ ਮੰਨ ਕੇ ਹੀ ਖਰੀਦਣੀ। ਅੱਗੇ ਤੁਹਾਡੀ ਸੇਵਾ ਤੇ ਡਿਪੈਂਡ ਆ ਵੀ ਤੁਸੀਂ ਚੌਦਾਂ ਚੋਣੇ ਆ, ਤੁਸੀਂ ਗਿਆਰਾਂ ਚੋਣੇ ਆ, ਪਰ ਇੱਥੇ ਬਾਰਾਂ ਕਿਲੋ ਦੁੱਧ ਮਾਲਕਾਂ ਦੇ, ਕਿਉਂਕਿ ਹਰ ਬੰਦੇ ਦੀ ਸੇਵਾ ਤੇ ਵੀ ਡਿਪੈਂਡ ਹੁੰਦਾ। ਕਈ ਵਾਰੀ ਬਾਈ ਦਾ ਬਾਰਾਂ ਚੋ ਸਕਦਾ, ਕਈ ਵਾਰੀ ਬਾਰਾਂ ਵੀ ਨਹੀਂ ਚੋਣ ਵਾਲਾ ਹੁੰਦਾ, ਤੇ ਕਈ ਵਾਰੀ ਸੇਵਾ ਹੀ ਇੰਨੀ ਕੁ ਮਜ਼ਬੂਤੀ ਵਾਲੀ ਹੁੰਦੀ ਹੈ ਕਿ ਆਪਾਂ ਚੌਦਾਂ ਕਿਲੋ ਤੇ ਵੀ ਲਿਜਾ ਸਕਦੇ ਆ ਪਸ਼ੂ ਨੂੰ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂਹ ਆ ਵੀਰੇ। ਨੰਬਰ ਆਪਾਂ ਨਿਰਮਲ ਬਾਈ ਦਾ ਸਕਰੀਨ ਦੇ ਉੱਤੇ ਵੀ ਚਲਾ ਦਿਆਂਗੇ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਹਾਂਜੀ
ਇੱਕ ਮੈਂ ਹੋਰ ਵੀ ਦੱਸਣਾ ਚਾਹੁੰਦਾ ਵੀਰ ਜੀ, ਇਹ ਸਭ ਨੂੰ ਪਤਾ ਹੈਗਾ, ਇਹ ਆਪਣੇ ਸਾਡੇ ਤਾਏ ਕੇ ਹੀ ਹੈਗੇ ਮਣੀ ਹੋਣੀ ਵੀਰ, ਉਹ ਉਹਨਾਂ ਦੇ ਰਵੇ ਚੋਂ ਹੀ ਸਾਡੇ ਸਾਰਾ ਚੱਲੇ ਆਉਂਦਾ ਹੈਗਾ।
ਜੀ ਜੀ, ਵੀ ਇੱਕ ਆਪਣੇ ਘਰ ਦਾ ਰਵਾ ਹੀ ਪੁਰਾਣਾ ਤੁਰਿਆ ਜੀ
ਉਹ ਸਭ ਘਰ ਦਾ ਰਵਾ ਹੈਗਾ, ਪੁਰਾਣਾ ਹੈਗਾ, ਤੇ ਸਭ ਨੂੰ ਪਿੰਡ ਨੂੰ ਪਤਾ ਕਿ ਉਹ ਜਿਹੜੇ ਪਸ਼ੂ ਹੈਗੇ ਇਹਨਾਂ ਦੇ ਉਹ ਮੇਲਿਆਂ ਵਿੱਚ ਵੀ ਪਾਉਂਦੇ ਰਹੇ ਆ, ਮੇਲਿਆਂ ਵਿੱਚੋਂ ਵੀ ਨੰਬਰ ਚੱਕਦੇ ਰਹੇ ਆ।
ਜੀ ਜੀ। ਮੰਨ ਲਾ ਵੀ ਮਣੀ ਜਿਹੜਾ ਮਣੀ ਬਾਈ ਆਪਣਾ ਇੱਥੋਂ ਪਿੰਡ ਵਾਲਾ ਹਨਾ, ਉਹਨਾਂ ਦੇ ਰਵੇ ਦੇ ਵਿੱਚੋਂ।
ਹਾਂਜੀ ਹਾਂਜੀ, ਉਹਨਾਂ ਦੇ ਰਵੇ ਦੇ ਵਿੱਚੋਂ ਹੀ ਹੈ ਅੱਜ ਤੱਕ।
ਕਿਆ ਬਾਤ ਆ, ਠੀਕ ਹੈ ਬਾਈ। ਵੀ ਮੰਨ ਲਾ ਦੁੱਧ ਵਾਲੀ ਲਾਈਨ ਵੀ ਮਜ਼ਬੂਤ ਆ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਦੁੱਧ ਲਾਈਨ ਮਜ਼ਬੂਤ ਆ ਜੀ, ਆਪਾਂ ਕਦੇ ਕਦੇ ਪਾਸਿਓਂ ਨਹੀਂ ਲਈ, ਆਪਦਾ ਰਵਾ ਹੀ ਹੈ ਸਾਰਾ ਆਪਣਾ।
ਹੂੰ, ਠੀਕ ਹੈ ਵੀਰੇ, ਠੀਕ ਹੈ ਬਾਈ। ਆਪਦੇ ਘਰ ਦਾ ਹੀ ਮਨਾ ਕੱਟੀਆਂ ਝੋਟੀਆਂ ਤਿਆਰ ਕਰ ਲੈਂਦੇ ਆ।
ਹਾਂਜੀ, ਆਪ ਹੀ ਤਿਆਰ ਕਰਦੇ ਹਾਂ ਬਾਈ ਘਰੇਲੂ ਮੱਝਾਂ ਵੀਰ।
ਠੀਕ ਹੈ ਬਾਈ, ਬਹੁਤ ਵਧੀਆ ਗੱਲ ਆ ਵੀਰੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ, ਪਿੰਡ ਨਵਾਂ ਲੰਗਿਆਣਾ, ਜ਼ਿਲ੍ਹਾ ਮੋਗਾ।